ਕੀਵੇਂ ਭਰਾਵਾ ਤੂੰ ਤੇ ਸਾਡਾ ਜੀਣਾ ਹੀ ਰਾਮ ਕਰ ਦਿੱਤਾ ਕੀ ਕਰੀਏ ਤੇਰਾ ਗਾਣੇ ਦੇ ਤੂੰ ਆਏ ਗੋਂਦੇ ਜਿਵੇਂ ਕੁੱਤਾ ਡਿੰਗਣ ਡਿਆ ਹੁੰਦਾ ਮਾਸਾ ਸ਼ਰਮ ਨਹੀਂ ਤੈਨੂੰ ਲੋਕੀ ਇੰਨੀਆਂ ਗਾਲਾਂ ਕੱਢਣ ਦੇ ਮਾਸਾ ਤੈਨੂੰ ਸ਼ਰਮ ਆਣੀਗੀ ਹਨਾ ਮਾਸਾ ਸ਼ਰਮ ਨਹੀਂ ਦਬ ਕੇ ਮਰ ਜਾ ਹੱਥ ਜੋੜਦੇ ਤੇਰੇ ਕਰਕੇ ਤੇ ਸੀ ਫੇਸਬੁੱਕ ਹੀ ਬੰਦ ਕਰ ਦਿੱਤੀ ਤੇਰੇ ਕਰਕੇ ਨਾ ਲੱਗਦਾ ਸਭ ਕੁਝ ਹੀ ਬੰਦ ਹੋਏ ਨਾ ਸਰਕਾਰ ਨੇ ਹੀ ਬੰਦ ਹੀ ਕਰਦੇ ਜਿੱਦੜਾ ਤੇਰਾ ਮਾਹੌਲ ਆ ਤੂੰ ਐਨਾ ਇੰਨਾ ਵਧੀਆ ਗੋਨਾ ਇੰਨਾ ਵਧੀਆ ਗੋਨਾ ਤੇ ਸਾਡੇ ਕੰਨ ਨਾ ਸੁਣਨ ਦੇ ਬੰਦ ਹੋ ਗਿਆ ਸੁਣ ਨਹੀਂ ਬੰਦ ਹੋ ਗਿਆ ਢੇ ਕੰਨ ਬੱਸ ਕਰ ਜਾ ਬੱਸ ਕਰ ਜਾ ਲੋਕੀ ਤੈਨੂੰ ਇੰਨੀਆਂ ਗਾਲਾਂ ਮਾਂ ਭੈਣੀਆਂ ਕੱਢਣ ਦੇ ਮੱਸਾ ਸ਼ਰਮ ਕਰ ਹੁਣ ਵੱਡਾ ਤੂੰ ਫਿਲਮ ਬਣਾਣ ਡਿਆ ਵਾ ਤੈਨੂੰ ਕੌਣ ਫਿਲਮ ਚ ਲੈਣ ਡਿਆ ਵਾ ਵੱਡਾ ਤੇ ਚੀਮਾ ਬਣਿਆ ਕਰਦਾ ਵਾ ਪੜ ਨਹੀਂ ਤੂੰ ਆਪਣੇ ਆਪ ਨੂੰ ਕਿਹੜਾ ਕਿਹੜਾ ਕੌਣ ਤੈਨੂੰ ਕੰਜਰ ਕਹਿੰਦਾ ਵੀ ਤੂੰ ਸੋਨਾ ਗਾਨਾ ਅਸੀਂ ਤੇ ਪਾਗਲ ਹੋ ਗਏ ਤੇਰੀਆਂ ਵੀਡੀਓ ਵੇ ਵੇਖ ਕੇ ਕਿ ਤੂੰ ਹੈਗਾ ਕੀ ਆਪਣੇ ਨਾਲ ਬਸ ਕਰ ਬਸ ਕਰ ਬਹੁਤ ਹੋ ਗਈ ਤੂੰ ਬਹੁਤ ਮਸ਼ਹੂਰ ਹੋ ਗਿਆ ਭਰਾਵਾ ਬਸ ਕਰ ਬਸ ਕਰ ਹੱਥ ਜੋੜ ਦੇ ਤੇਰੇ ਗਾੜੀ ਬਸ ਕਰ ਜਾ ਹੁਣ ਬਸ ਕਰ ਜਾ YouTube ਖੋਲ ਦੇ ਉੱਥੇ ਤੂੰ Facebook ਖੋਲ ਦੇ ਉੱਥੇ ਤੂੰ ਹਾਂ ਜੇ WhatsApp ਖੋਲ ਦੇ ਉੱਥੇ ਤੂੰ ਸ਼ਰਮ ਕਰ ਲੈ ਸ਼ਰਮ ਕਰ ਲੈ ਮਾਸਾ ਨਾ ਕਦੋਂ ਜਾ ਜੇ ਬਾਲੇ ਤੂੰ ਕੰਮ ਦਾ ਸ਼ੌਂਕ ਰੱਖ ਕੇ ਕੋ ਸਿੱਖ ਲੈ ਬਾਲਾ ਸੁਰ ਸੁਰਤਾਲ ਦੇ ਲੱਗ ਲੋਕੀ ਤੈਨੂੰ ਕਹਿੰਦੇ 10 ਸਾਲ ਤੱਕ ਰਿਆਸ ਕਰ ਰਿਆ ਸਰਕਾਰ ਮੈਂ ਤੈਨੂੰ ਕਹਿੰਦੀ 20 ਸਾਲ ਤੱਕ ਰਿਆ ਸਰਕਾਰ ਤੂੰ ਮੈਂ ਤਾਂ ਕਹਿੰਦੀ 50 ਸਾਲ ਤੱਕ ਰਿਆ ਕਰ ਉਹਨਾਂ ਤੈਨੂੰ ਫੇਰ ਵੀ ਕੁਛ ਨਹੀਂ ਆ ਕਿੱਧਰੋਂ ਸੁਰ ਤੂੰ ਕੱਢਦਾ ਕਿੱਧਰ ਜਾ ਕੇ ਵਾਰਦਾ ਤੈਨੂੰ ਇਹ ਸੁਰਤ ਆਉੜਦੀ ਨਹੀਂ ਪਤਾ ਤੇਰੇ ਨਾਲ ਚਾਹ ਤੇ ਮੈਂ ਗਾ ਲੈਨੀ ਆ ਤੇਰੇ ਨਾਲ ਚੰਗ ਵਧੀਆ ਤੇ ਆ ਗਾ ਲੈਂਦੀ ਆ ਤੇਰੇ ਨਾਲ ਚੰਗੇ ਤੇ ਭਈਏ ਗਾ ਲੈਂਦੇ ਆ ਫੜੇ ਮੂੰਹ ਤੇਰੀ ਕਰਤੂਤਾ ਹੀ ਮਰ ਜਾ ਨੱਕ ਡੋਬ ਕੇ ਹੇ ਰੱਬਾ